ਆਉਣ ਵਾਲੇ ਮੀਂਹ ਦੇ ਮੌਸਮ ਨੂੰ ਦੇਖਦੇ ਹੋਏ ਨਗਰ ਕੌਂਸਲ ਪ੍ਰਧਾਨ ਨੇ ਲੋਕਾਂ ਨੂੰ ਪਾਣੀ ਦੀ ਮਾਰ ਤੋਂ ਬਚਾਉਣ ਕਰਕੇ ਨਗਰ ਕੌਂਸਲ ਵਿੱਚ ਤਿਆਰ ਕਰਵਾਈਆਂ 1000 ਰੇਤਾ ਦੀਆਂ ਬੋਰੀਆਂ। SDO sewerage water supply board ਦੇ ਵੱਲੋਂ ਸਹੀ ਕੰਮ ਨਾ ਕਰਨ ਦੇ ਬਾਰੇ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਕੀਤੀ ਨਗਰ ਕੌਂਸਲ ਪ੍ਰਧਾਨ ਨੇ ਸ਼ਿਕਾਇਤ। ਕੀ ਕਿਹਾ ਨਗਰ ਕੌਂਸਲ ਪ੍ਰਧਾਨ ਨੇ?
ਅੱਜ ਅਸੀਂ ਗਏ ਸੀ ਬੜੇ ਮਜਬੂਰ ਹੋ ਕੇ, ਬੜੀ ਦੁਖੀ ਮਨ ਦੇ ਨਾਲ ਅਸੀਂ ਜੋ ਸਾਡੇ ਸ਼ਹਿਰ ਦੇ ਵਿੱਚ ਜੋ ਸਾਡੇ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਅਧਿਕਾਰੀ ਹੈ, ਉਹਨਾਂ ਦੀ ਜਿਹੜੀ ਹੈਗੀ ਹੈ ਲਾਪਰਵਾਹੀ ਕਰ ਲਓ, ਕੁਤਾਹੀ ਕਰ ਲਓ, ਉਹਨਾਂ ਕਰਕੇ ਜਿਹੜਾ ਕਿ ਸ਼ਹਿਰ ਦੇ ਵਿੱਚ ਜਿਹੜਾ ਬੜਾ ਵੱਡਾ ਇਸ ਟਾਈਮ ਖਤਰਾ ਪੈਦਾ ਹੋਇਆ ਹੈ। ਇਹਦੇ ਵਾਸਤੇ ਮੈਂ ਤੁਹਾਨੂੰ ਬਰੀਫ ਕਰਦਾ, ਵੈਸੇ ਤਾਂ ਛੋਟੀਆਂ ਛੋਟੀਆਂ ਸ਼ਿਕਾਇਤਾਂ ਬਹੁਤ ਜ਼ਿਆਦਾ ਹੈਗੀਆਂ, ਤੁਹਾਨੂੰ ਪਤਾ ਹੈ ਰੋਜ਼ ਦਾ ਜਿਹੜਾ ਕੰਮ ਹੈਗਾ। ਨਗਰ ਕੌਂਸਲ ਵੱਲੋਂ ਕਦੀ ਵੀ ਅਸੀਂ ਇਹਨਾਂ ਨੂੰ ਕਦੀ ਫੰਡਾਂ ਦੇ ਵਿੱਚ ਕਦੀ ਇਹਨਾਂ ਨੂੰ ਮਨਾਹੀ ਨਹੀਂ ਕੀਤੀ। ਜਦੋਂ ਵੀ ਕਿਸੇ ਕੰਮ 'ਚ ਸਾਡੇ ਕੋਲ ਫੰਡ ਮੰਗੇ ਜਾਂਦੇ ਆ, ਜਿਹੜੇ ਸਾਡੇ ਦੇਣੇ ਬਣਦੇ, ਅਸੀਂ ਤੁਰੰਤ ਇਹਨਾਂ ਨੂੰ ਸ਼ਿਫਟ ਕਰ ਦਿੰਦੇ ਹਾਂ। ਕਿ ਉਸ ਤੋਂ ਬਾਅਦ ਹੁਣ ਦੇਖੋ, ਇਹ ਬੜੀ ਤੁਹਾਨੂੰ ਮੈਂ ਇੱਕ ਬੜੀ ਸੀਰੀਅਸ ਗੱਲ ਦੱਸਾਂ। ਤੁਹਾਨੂੰ ਪਤਾ ਪਿਛਲੇ ਸਾਲ ਬਹੁਤ ਵੱਡੇ ਹੜ੍ਹ ਆਏ ਸੀ ਆਪਣੇ ਇਲਾਕੇ ਦੇ ਵਿੱਚ, ਬੜਾ ਨੁਕਸਾਨ ਹੋਇਆ ਲੋਕਾਂ ਦਾ, ਕਰੋੜਾਂ ਅਰਬਾਂ ਦਾ ਨੁਕਸਾਨ ਹੋਇਆ ਲੋਕਾਂ ਦਾ। ਉਸ ਟਾਈਮ ਜਿਹੜਾ ਸਾਡਾ ਜਿਹੜਾ 25 ਦਰਿਆ ਹੈਗਾ, ਇਹ ਦੋ ਜਗ੍ਹਾ ਤੋਂ ਸਾਡਾ ਪਾਣੀ ਅੰਦਰ ਵੜਨ ਲੱਗਿਆ ਸੀਗਾ। ਇੱਕ ਤਾਂ ਜਿਹੜਾ ਹੈਗਾ ਮਿਡਵੇ ਦੇ ਕੋਲ ਲਾਸਟ 'ਤੇ ਜਾ ਕੇ ਉੱਥੇ, ਤੁਸੀਂ ਸਾਰੇ ਸੱਜਣ ਉੱਥੇ ਹੀ ਸੀਗੇ ਜਦੋਂ ਆਪਾਂ ਉੱਥੇ ਬੋਰੀਆਂ ਲਾ ਕੇ ਉਹ ਪਾਣੀ ਰੋਕਿਆ। ਤੇ ਦੂਜੀ ਸਾਈਡ ਜਿੱਥੇ ਸਾਡਾ ਸੀਵਰੇਜ ਟ੍ਰੀਟਮੈਂਟ ਪਲਾਂਟ ਆ, ਉੱਥੇ ਜਿਹੜਾ ਹੈਗਾ ਇੱਕ ਜਿਹੜਾ ਪਾਣੀ ਸੀਵਰੇਜ ਟਰੀਟ ਕਰਕੇ ਜਿਹੜਾ ਹੈਗਾ ਉਹਨੂੰ ਗੇਰਿਆ ਜਾਂਦਾ ਨਾਲੇ ਦੇ ਵਿੱਚ, 25 ਦਰੇ ਦੇ ਵਿੱਚ। ਉਹਦੇ ਨਾਲ ਹੀ ਨਾਲ ਜਦੋਂ ਪਾਣੀ ਜ਼ਿਆਦਾ, ਬਾਰਿਸ਼ ਦਾ ਪਾਣੀ ਜ਼ਿਆਦਾ ਆਉਂਦਾ, ਇੱਕ ਹੋਰ ਪਾਈਪ ਲਾਇਆ ਹੋਇਆ ਬੜਾ ਪੁਰਾਣਾ, ਜਿਹਦੇ ਰਾਹੀਂ ਜਿਹੜਾ ਪਾਣੀ ਜਦੋਂ ਵੱਧ ਪਾਣੀ ਹੋ ਜਾਂਦਾ, ਫਿਰ ਸੀਵਰੇਜ ਟ੍ਰੀਟਮੈਂਟ ਪਲਾਂਟ ਬੰਦ ਕਰਕੇ ਉਹਨੂੰ ਬਾਈਪਾਸ ਕਰਕੇ ਵਿੱਚ ਸੁੱਟ ਦਿੱਤਾ ਜਾਂਦਾ, ਕਿਉਂਕਿ ਉਹ ਸੰਭਵ ਨਹੀਂ ਹੁੰਦਾ ਕਿ ਸਾਰਾ ਪਾਣੀ ਟਰੀਟ ਕਰਿਆ ਜਾਵੇ। ਹੁਣ ਪਿੱਛੇ ਕੀ ਹੁੰਦਾ, ਜਦੋਂ ਮੈਂ ਪ੍ਰਧਾਨ ਬਣਿਆ ਸੀਗਾ 2019 ਦੇ ਵਿੱਚ, ਮੇਰੀ ਜਾਣਕਾਰੀ ਵਿੱਚ ਇਹ ਹੈ ਕਿ ਜਿਹੜਾ ਉਹ 25 ਦਰੇ ਦੇ ਕੋਲ ਜਿਹੜਾ ਵੱਡਾ ਜਿਹੜਾ ਪਾਈਪ ਹੈਗਾ, ਉਹਦੇ ਤੇ ਇੱਕ ਗੇਟ ਲੱਗਿਆ ਸੀ ਲੋਹੇ ਦਾ, ਬੜਾ ਪੁਰਾਣਾ, ਕਈ ਸਾਲ ਪੁਰਾਣਾ। ਤੇ ਉਹ ਆਮ ਬੰਦੇ ਨੂੰ ਪਤਾ ਨਹੀਂ ਸੀ ਵੀ ਉੱਥੇ ਗੇਟ ਵੀ ਹੈ ਕੋਈ। ਤਾਂ ਉਹਦਾ ਜਿਹੜਾ ਗਲ ਚੁੱਕਿਆ, ਉੱਥੇ ਗਿਰਿਆ ਪਿਆ ਉੱਥੇ, ਵੀ ਉਹਨੂੰ ਜਿਹੜਾ ਹੈਗਾ ਠੀਕ ਕਰਾਉਣਾ ਪੈਣਾ ਤੁਹਾਨੂੰ। ਸਾਡੀ ਨੌਲੇਜ 'ਚ ਗੱਲ ਆ ਗਈ, ਤਾਂ ਮੈਂ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਜਿਹੜਾ ਐਸਡੀਓ ਸਾਹਿਬ ਹੈਗੇ ਆ, ਇਹੀ ਸੀਗੇ ਉਸ ਟਾਈਮ ਵੀ। 2019 ਦੀ ਮੇਰੀ ਚਿੱਠੀ ਹੈਗੀ ਆ 9 ਮਹੀਨੇ ਦੀ। ਉਦੋਂ ਇਹ ਸੀਗਾ, ਮੈਂ ਇਹਨਾਂ ਨੂੰ ਚਿੱਠੀ ਲਿਖੀ ਕਿ ਵੀ ਇੱਥੇ ਜਿਹੜਾ ਹੈਗਾ ਇਹ ਗੇਟ ਲਗਾਉਣ ਬਾਰੇ ਜਿਹੜਾ ਹੈਗਾ ਤੁਸੀਂ ਉਹਨੂੰ ਜਿਹੜੀ ਤਿਆਰੀ ਕਰੋ ਔਰ ਉਹਦਾ ਸਾਨੂੰ ਐਸਟੀਮੇਟ ਬਣਾ ਕੇ ਭੇਜੋ, ਉਹ ਲੱਗਣਾ ਜ਼ਰੂਰੀ ਹੈ। ਤਾਂ ਇਹਨਾਂ ਨੇ ਸਾਡੇ ਕੋਲ ਉਹਦੀ ਚਿੱਠੀ 'ਚ ਸਾਡੇ ਕੋਲ ਪੈਸੇ ਮੰਗ ਲਏ। ਮੇਰੇ ਧਿਆਨ 'ਚ ਹੈਗਾ ਸ਼ਾਇਦ 7 ਕੁ ਲੱਖ ਦੇ ਆਸ-ਪਾਸ ਅਮਾਉਂਟ ਸੀਗੀ ਵੀ ਉਹ ਗੇਟ ਲਾਉਣ ਵਾਸਤੇ ਇਹਨਾਂ ਨੇ ਕਿਹਾ, ਅਸੀਂ ਇਹਨਾਂ ਨੂੰ ਪੈਸਾ ਟ੍ਰਾਂਸਫਰ ਕਰਤਾ, ਇਹਨਾਂ ਨੇ ਉਹ ਗੇਟ ਉੱਥੇ ਲਾ ਦਿੱਤਾ।
ਅਸੀਂ ਜਾ ਕੇ ਦੇਖਿਆ ਨਹੀਂ, ਪਰ ਇਹਨਾਂ ਸਾਨੂੰ ਰਿਪੋਰਟ ਆ ਗਈ ਵੀ ਜਿਹੜਾ ਹੈਗਾ ਉਹ ਅਸੀਂ ਗੇਟ ਉੱਥੇ ਲਾਤਾ। ਹੁਣ ਕੀ ਹੁੰਦਾ, ਹੁਣ ਪਿਛਲੇ ਸਾਲ ਜਦੋਂ ਜ਼ਿਆਦਾ ਬਾਰਿਸ਼ ਆਈ ਹੈ, ਬਾਈ ਚਾਂਸ ਪਤਾ ਨਹੀਂ ਕਿਸ ਤਰੀਕੇ ਨਾਲ ਉਹ ਗੇਟ ਉੱਥੋਂ ਟੁੱਟ ਗਿਆ। ਪਤਾ ਨਹੀਂ ਜਿਹੜੀ ਦੀਵਾਰ ਤੇ ਫਿੱਟ ਕੀਤਾ ਸੀਗਾ ਉਹ ਕਮਜ਼ੋਰ ਸੀਗੀ, ਜੋ ਵੀ ਵਜ੍ਹਾ ਰਹੀ, ਉਹ ਗੇਟ ਟੁੱਟ ਕੇ ਜਿਹੜਾ ਵਿੱਚ ਗਿਰ ਗਿਆ। ਤੇ ਉਦੋਂ ਵੀ ਪੂਰਾ ਰੌਲਾ ਪੈ ਗਿਆ ਸੀ ਪੁਰਾਣੇ ਰਾਜਪੁਰੇ ਵੀ ਪਾਣੀ ਭਰਨ ਲੱਗ ਗਿਆ, ਫੋਕਲ ਪੁਆਇੰਟ ਕਾਫੀ ਪਾਣੀ ਆ ਚੁੱਕਿਆ ਸੀ ਉਦੋਂ। ਪਰੰਤੂ ਰੱਬ ਦੀ ਐਸੀ ਮਿਹਰ ਹੋਈ ਪਰਮਾਤਮਾ ਦੀ ਕਿ ਬਾਰਿਸ਼ ਰੁਕੀ ਤੇ ਉਦੋਂ ਜਿਹੜਾ ਹੈਗਾ ਬਚਾਅ ਹੋ ਗਿਆ ਤੇ ਪਾਣੀ ਉਸ ਤੋਂ ਬਾਅਦ ਵਧਿਆ ਨਹੀਂ ਕਦੀ। ਤੇ ਉਹ ਜਿਹੜਾ ਸਾਡਾ ਹੁਣ ਹੁੰਦਾ ਕੀ ਹੈਗਾ ਕਿ ਜਿਹੜੇ ਇਹ ਸਾਡੇ ਹੁਣ ਅਧਿਕਾਰੀ ਹੈਗੇ ਆ ਸੀਵਰੇਜ ਬੋਰਡ ਦੇ, ਜਿਨ੍ਹਾਂ ਦੀ ਉਹ ਡਿਊਟੀ ਸੀਗੀ ਕਿ ਜਿਨ੍ਹਾਂ ਨੇ ਫਿੱਟ ਕਰਿਆ ਸੀਗਾ, ਵੀ ਉਹ ਕਹਿੰਦਾ ਇਤਨੀ ਅਹਿਮ ਜਿਹੜਾ ਗੇਟ ਸੀਗਾ ਵੀ ਉਹ ਟੁੱਟ ਗਿਆ ਉੱਥੋਂ, ਤੇ ਵੀ ਉਹਨੂੰ ਅਸੀਂ ਦੁਬਾਰਾ ਠੀਕ ਕਰੀਏ। ਸਾਡੇ ਧਿਆਨ 'ਚ ਤਾਂ ਕਦੀ ਗੱਲ ਆਈ ਨਹੀਂ ਹੈ। ਹੁਣ ਸ਼ੁੱਕਰਵਾਰ ਨੂੰ ਮੈਂ ਆਪਣੇ ਦਫ਼ਤਰ ਬੈਠਾ ਸੀਗਾ, ਮੇਰੇ ਕੋਲ ਫੋਕਲ ਪੁਆਇੰਟ ਦੇ ਦੋ ਸੱਜਣ ਆਏ ਨੇ, ਇੱਕ ਸਤਪਾਲ ਸਿੰਘ ਹੈਗਾ, ਇੱਕ ਉਹਦੇ ਨਾਲ ਹੋਰ ਸੱਜਣ ਸੀਗਾ। ਉਹ ਮੈਨੂੰ ਕਹਿੰਦੇ ਵੀ ਤੁਸੀਂ ਪ੍ਰਧਾਨ ਜੀ ਚੁੱਪ ਕਰਕੇ ਬੈਠੇ ਹੋ ਤੇ ਸਾਡੇ ਸ਼ਹਿਰ 'ਚ ਕਹਿੰਦਾ ਪਿਛਲੇ ਸਾਲ ਜੋ ਹਾਲਾਤ ਪੈਦਾ ਹੋਏ ਆ, ਕਹਿੰਦਾ ਦੁਬਾਰਾ ਉਹ ਚੀਜ਼ ਫੇਰ ਹੋਣ ਲੱਗੀ ਆ, ਵੀ ਉੱਥੇ ਗੇਟ ਗਿਰਿਆ ਪਿਆ, ਕਿਸੇ ਨੇ ਚੱਕਿਆ ਨਹੀਂ ਹੈ, ਉਹ ਨਾਲਾ ਜਿਹੜਾ ਹੈਗਾ ਉਹ ਮੂੰਹ ਦਾ ਨੰਗਾ ਪਿਆ, ਵੀ ਇਹ ਤਾਂ ਕੱਲ੍ਹ ਕੰਮ ਖਰਾਬ ਹੋ ਜਾਏਗਾ। ਤੇ ਮੈਂ ਕਿਹਾ ਵੀ ਵਾਕਈ ਚਿੰਤਾ ਵਾਲੀ ਗੱਲ ਹੈਗੀ ਆ। ਫਿਰ ਮੈਂ ਆਪਣੇ ਸਿਪਾਹੀ ਇੱਥੋਂ ਜਿਹੜੇ ਨਗਰ ਕੌਂਸਲ ਦੇ ਕੋਈ ਕਰਮਚਾਰੀ ਭੇਜੇ, ਜੇਸੀਬੀ ਲੈ ਕੇ ਗਏ, ਉਹ ਗੇਟ ਕੱਢ ਲਿਆ। ਗੇਟ ਵਾਕਈ ਉੱਥੇ ਗਿਰਿਆ ਪਿਆ ਸੀ, ਉਹਦੀ ਫੋਟੋਆਂ ਖਿੱਚੀਆਂ ਉਹਨਾਂ ਨੇ। ਉਹ ਗੇਟ ਕੱਢ ਕੇ ਲਿਆ ਕੇ ਉਹਨਾਂ ਨੂੰ ਉੱਥੇ ਜਿਹੜਾ ਕਿ ਸਾਡਾ ਸੀਵਰੇਜ ਟ੍ਰੀਟਮੈਂਟ ਪਲਾਂਟ ਦੀ ਬਿਲਡਿੰਗ ਹੈਗੀ, ਉੱਥੇ ਅਸੀਂ ਰਖਾ ਤਾ। ਫਿਰ ਸਾਡੀ ਹਾਊਸ ਦੀ ਮੀਟਿੰਗ ਸੀ ਸ਼ਨੀਵਾਰ ਨੂੰ, ਤਾਂ ਉੱਥੇ ਮੈਂ ਐਸਡੀਓ ਸਾਹਿਬ ਤੋਂ ਸਾਰੇ ਸਵਾਲ ਕੀਤੇ ਕਿ ਜਦੋਂ ਇੱਕ ਸਾਲ ਹੋ ਗਿਆ ਬਾਰਿਸ਼ ਪਈ ਨੂੰ, ਅੱਜ ਸਾਲ ਬਾਅਦ ਹੀ ਬਾਰਿਸ਼ ਫਿਰ ਦੁਬਾਰਾ ਮੌਸਮ ਆਇਆ ਮਾਨਸੂਨ ਦਾ, ਵੀ ਇੱਕ ਸਾਲ ਤੋਂ ਉੱਥੇ ਜਿਹੜਾ ਉਹ ਗੇਟ ਪਿਆ ਰਹੇਗਾ ਜਿਹਦੀ ਕੀਮਤ 5 ਜਾਂ 7 ਲੱਖ ਰੁਪਏ ਸੀਗੀ, ਵੀ ਉਹ ਆਪਾਂ ਨੂੰ ਧਿਆਨ ਨਹੀਂ ਸੀ ਵੀ ਪਤਾ ਚੱਕੀਏ, ਇਹ ਤਾਂ ਬਾਈ ਚਾਂਸ ਚੋਰੀ ਨਹੀਂ ਹੋਇਆ। ਹੁਣ ਮੈਨੂੰ ਪਤਾ ਕਿੰਨੇ ਕਿੰਨੇ ਪਾਰਟ ਸੀ ਉਹਦੇ, ਕਿੰਨੇ ਕੋਈ ਚੋਰੀ ਹੋਇਆ ਜਾਂ ਨਹੀਂ ਹੋਇਆ, ਵੀ ਤੁਸੀਂ ਕਿਉਂ ਧਿਆਨ ਨਹੀਂ ਕੀਤਾ? ਉਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ। ਸਾਰੇ ਮੈਂਬਰ ਸਾਹਿਬਾਨਾਂ ਨੇ ਮੈਂ ਵਿੱਚ ਹੀ ਪੁੱਛਿਆ, ਹਾਊਸ ਦੇ ਵਿੱਚ ਪੁੱਛਿਆ। ਹੁਣ ਉਹ ਤੋਂ ਬਾਅਦ ਕੀ ਹੁੰਦਾ, ਅਨਾਨ ਫਨਾਨ ਦੇ ਵਿੱਚ ਉਹ ਕਹਿ ਦਿੰਦੇ ਇੱਥੇ ਸਾਨੂੰ ਦੀਵਾਰ ਬਣਾ ਕੇ ਦਿਓ ਜੀ। ਮੈਂ ਕਿਹਾ ਵੀ ਹੁਣ ਦੱਸ ਕੀ ਹੋਣਾ, 2 ਦਿਨਾਂ 4 ਦਿਨ ਬਾਰਿਸ਼ ਆਈ ਖੜੀ ਹੁਣ ਸਿਰ ਦੇ ਉੱਤੇ। ਇਹਨਾਂ ਨੇ ਸਾਨੂੰ ਪ੍ਰਪੋਜ਼ਲ ਦਿੱਤੀ ਇੱਥੇ ਦੀਵਾਰ ਬਣਾ ਕੇ ਦਿਓ। ਅਸੀਂ ਠੇਕੇਦਾਰ ਬੁਲਾ ਲਿਆ, ਆਪਣਾ ਜੇਈ ਭੇਜ ਦਿੱਤਾ ਇੱਥੋਂ ਪਰਮਜੀਤ ਸਿੰਘ, ਇੱਕ ਜੇਈ ਇਹਨਾਂ ਦਾ ਚਲਾ ਗਿਆ, ਇੱਕ ਐਸਡੀਓ ਸਾਹਿਬ ਚਲੇ ਗਏ। ਇਹ ਮੌਕਾ ਦੇਖਿਆ ਉੱਥੇ ਵੀ ਸਾਨੂੰ ਜੀ ਜੇਸੀਬੀ ਦਿਓ, ਸਾਨੂੰ ਉਹਦੇ ਜਿਹੜੀ ਆਪਣੀ ਪੋਪਲਾਈਨ ਮਸ਼ੀਨ ਦਿਓ, ਸਾਨੂੰ ਸਮਾਨ ਦਾ ਮਟੀਰੀਅਲ ਦਿਓ, ਇੱਥੇ ਸੜਕ ਉੱਪਰ ਤੇ ਦੀਵਾਰ ਬਣਾਉਣੀ ਹੈ। ਅਸੀਂ ਕਿਹਾ ਸਾਰਾ ਕੁਝ ਮਿਲ ਜਾਏਗਾ ਤੁਹਾਨੂੰ। ਜੇਸੀਬੀ ਸੀ ਭੇਜਤੀ, ਪੋਪਲਾਈਨ ਸਵੇਰੇ ਆਉਣੀ ਸੀਗੀ। ਅਸੀਂ ਮੌਕੇ ਚਲੇ ਗਏ, ਮੈਂ ਸੀ, ਨਾਗੀ ਜੀ ਸੀ ਮੇਰੇ ਨਾਲ। ਅਸੀਂ ਮੌਕਾ ਤਾਂ ਦੇਖ ਕੇ ਆਏ ਵੀ ਉੱਥੇ ਹੈ ਕੀ। ਜੇਈ ਸੀ, ਜੇਈ ਨੂੰ ਬੁਲਾ ਲਿਆ ਦਿਨੇਸ਼ ਕੁਮਾਰ ਉੱਥੇ, ਵੀ ਜੇਈ ਸਾਹਿਬ ਵੀ ਦੱਸੋ ਇੱਥੇ ਕੀ ਕਰਨਾ ਆਪਾਂ। ਪਹਿਲਾਂ ਤਾਂ ਉੱਥੇ ਦੀ ਹਾਲਤ ਦੇਖ ਕੇ ਮੈਨੂੰ ਜਿਹੜਾ ਬੜਾ ਅਫਸੋਸ ਹੋਇਆ, ਤਕਲੀਫ ਹੋਈ ਵੀ ਇਹ ਨੰਗੀ ਚੀਜ਼ ਛੱਡੀ ਹੋਈ ਆ, ਇਹ ਤਾਂ ਕਿਸੇ ਵੇਲੇ ਵੀ ਪਾਣੀ ਅੰਦਰ ਵੜ ਜਾਏਗਾ ਸਾਰਾ, ਔਰ ਕਾਬੂ ਨਹੀਂ ਹੋਣਾ ਉੱਥੇ ਬਿਲਕੁਲ। ਤਾਂ ਅਸੀਂ ਉਹਨਾਂ ਨੂੰ ਬੁਲਾ ਕੇ ਪੁੱਛਿਆ, ਉਹਨਾਂ ਕੋਲ ਕੋਈ ਠੋਸ ਜਵਾਬ ਨਹੀਂ ਸੀਗਾ। ਮੈਂ ਕਿਹਾ ਦੀਵਾਰ ਬਣਾਉਣ ਨਾਲ ਪਾਣੀ ਕਿਵੇਂ ਰੁਕੇਗਾ, ਮੈਨੂੰ ਮਾੜਾ ਸਮਝਾ ਦਿਓ ਨਾ, ਆਪਾਂ ਕਰ ਤਾਂ ਰਹੇ ਆਪਾਂ, ਚਲੋ ਟੈਕਨੀਕਲ ਬੰਦੇ ਐਸੇ ਨਹੀਂ ਹੈ, ਪਰ ਮਾੜਾ ਤੁਸੀਂ ਸਮਝਾ, ਸਾਨੂੰ ਸਮਝ ਆ ਜਾਊਗਾ। ਉਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ। ਉਸੇ ਵਾਰ ਮੈਂ ਈਓ ਸਾਹਿਬ ਨਾਲ ਗੱਲ ਕੀਤੀ, ਈਓ ਸਾਹਿਬ ਨੇ ਐਸਡੀਓ ਨੂੰ ਲਾਈਨ ਤੇ ਲਿਆ।
ਤਾਂ ਗੱਲਾਂ ਕਰਦੇ ਰਹੇ ਕਰਕੇ, ਤਾਂ ਮੈਂ ਇਹਨਾਂ ਨੂੰ ਕਿਹਾ ਵੀ ਮੌਕਾ ਦੇਖੋ ਆ ਕੇ, ਪਰ ਇਹ ਮੌਕਾ ਆ ਕੇ ਦੇਖਣ ਨੂੰ ਤਿਆਰ ਈਓ ਸਾਹਿਬ ਸਾਡੇ ਨਹੀਂ ਹੋਏ। ਕਹਿੰਦੇ ਮੈਂ ਟੈਕਨੀਕਲ ਬੰਦਾ ਨਹੀਂ ਹਾਂ, ਮੈਂ ਉੱਥੇ ਕੀ ਕਰਾਂ। ਚਲੋ, ਅਸੀਂ ਬੜੇ ਤਕਲੀਫ ਦੇ ਵਿੱਚ ਦੋਵਾਂ ਨੇ ਅਸੀਂ ਡਿਸਾਈਡ ਕੀਤਾ ਕਿ ਬਾਈ ਹੁਣ ਜੋ ਆਪਣੇ ਤੋਂ ਹੋ ਸਕਦਾ ਆਪਾਂ ਉਹ ਤਾਂ ਕਰੀਏ। ਜਦ ਅਫਸਰ ਸਾਡੀ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ, ਉਹਦੇ ਤੇ ਇੰਪਲੀਮੈਂਟ ਕਰਨ ਨੂੰ ਤਿਆਰ ਨਹੀਂ, ਤਾਂ ਅਸੀਂ ਆ ਕੇ ਫਿਰ ਕੱਲ੍ਹ ਮੈਂ 9 ਵਜੇ ਤੱਕ ਇੱਥੇ ਬੈਠਾ ਰਿਹਾ ਕਮੇਟੀ ਰਾਤ ਨੂੰ। ਅਸੀਂ ਰੇਤਾ ਦੇ ਟਰਾਲੀ ਮੰਗਾਈ, ਲੇਬਰ ਮੰਗਾਈ, ਕੱਟੇ ਮੰਗਾਏ ਖਾਲੀ, ਅਸੀਂ ਭਰਾ ਕੇ ਰਾਤ 9 ਵਜੇ ਅਸੀਂ ਕੱਟੇ ਇੱਥੋਂ ਗਏ ਹਾਂ। ਉਹ ਹੁਣ ਤੁਸੀਂ ਬਾਹਰ, ਤੁਸੀਂ ਬਿਲਕੁਲ, ਤੁਸੀਂ ਮੇਰੇ ਖਿਆਲ ਨਾਲ ਤੁਸੀਂ ਚੈੱਕ ਕਰ ਲੈਣਾ, ਉੱਥੇ ਬਾਹਰ ਸਾਰਾ ਕੰਮ ਚੱਲ ਰਿਹਾ ਹੁਣ। 1000 ਕੱਟਾ ਅਸੀਂ ਭਰਾ ਕੇ ਕੱਲ੍ਹ ਤੱਕ ਅਸੀਂ ਉੱਥੇ ਪਹੁੰਚਾ ਦਾਂਗੇ। ਸਾਡੀ ਗੱਡੀ ਤਿਆਰ ਖੜ੍ਹੀ, ਜੇ ਬਾਈ ਚਾਂਸ ਬਾਰਿਸ਼ ਹੋਣ ਆਈ ਨਾ, ਅਸੀਂ ਹੁਣੇ ਜਾ ਕੇ ਉੱਥੇ ਉਹਦੇ 'ਤੇ ਅਸੀਂ ਕੰਮ ਕਰ ਸਕਦੇ ਹਾਂ। ਫਿਰ ਅਸੀਂ ਰਾਤ ਨੂੰ ਮੈਂ ਮਨ ਇਹ ਬਣਾ ਲਿਆ ਵੀ ਅਸੀਂ ਸਵੇਰੇ ਸਾਨੂੰ ਇਹ ਸਾਰੇ ਹਾਲਾਤ ਬਾਰੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਜ਼ਰੂਰ ਦੱਸਣਾ ਚਾਹੀਦਾ, ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਨੇ ਸਾਰੇ ਅਧਿਕਾਰੀਆਂ ਨਾਲ ਹਰ ਸਾਲ ਰੂਟੀਨ ਦੀ ਤਰ੍ਹਾਂ ਉਹਨਾਂ ਨੇ ਮੀਟਿੰਗਾਂ ਕੀਤੀਆਂ ਨੇ। ਬਾੜ ਰੋਕੂ ਪ੍ਰੋਗਰਾਮ ਦੇ ਤਹਿਤ ਉਹਨਾਂ ਨੇ ਮੀਟਿੰਗਾਂ ਕੀਤੀਆਂ ਨੇ। ਤਾਂ ਉਹ ਜਿਹੜਾ ਹੈ ਮੀਟਿੰਗਾਂ ਦੇ ਵਿੱਚ ਸਾਰੇ ਅਫਸਰਾਂ ਨੇ ਸਾਰਾ ਕੁਝ ਹਰਾ ਹਰਾ ਦਿਖਾਇਆ ਵੀ ਸਭ ਕੁਝ ਠੀਕ ਹੈ ਸਾਡਾ। ਇਹੀ ਕੁਝ ਹੋ ਸਕਦਾ ਨਾ ਆਪਾਂ ਨੂੰ, ਜਦ ਏਡੀ ਵੱਡੀ ਸਮੱਸਿਆ ਸਾਡੇ ਸਾਹਮਣੇ ਆ ਰਹੀ ਹੈ, ਉਹਦਾ ਕੋਈ ਜ਼ਿਕਰ ਨਹੀਂ। ਤਾਂ ਅਸੀਂ ਚਲੇ ਗਏ ਅੱਜ ਡਿਪਟੀ ਸਾਹਿਬ, ਕਮਿਸ਼ਨਰ ਸਾਹਿਬ ਕੋਲ। ਅਸੀਂ ਐਪਲੀਕੇਸ਼ਨ ਲੈ ਕੇ ਤੁਹਾਨੂੰ ਕਾਪੀ ਦੇ ਦਿੱਤੀ ਹੈ। ਅਸੀਂ ਸਾਰਾ ਕੁਝ ਲਿਖ ਲਿਖ ਕੇ ਦੇ ਆਏ ਉਹਨਾਂ ਨੂੰ ਵੀ ਸਾਡੇ ਸ਼ਹਿਰ ਦੇ ਇਹ ਹਾਲਾਤ ਨੇ, ਜੇ ਅਸੀਂ ਕੋਈ ਅੱਜ ਧਿਆਨ ਨਹੀਂ ਦਿੰਦੇ ਜਾਂ ਅਫਸਰ ਨੂੰ, ਵੱਡੇ ਅਫਸਰਾਂ ਤੱਕ ਗੱਲ ਨਹੀਂ ਪਹੁੰਚਾਉਂਦੇ, ਤਾਂ ਕੱਲ੍ਹ ਨੂੰ ਦੇਖੋ ਸਾਡੀ ਸ਼ਹਿਰ ਦੇ ਵਿੱਚ ਸਾਡਾ ਕਰੋੜਾਂ ਅਰਬਾਂ ਦਾ ਨੁਕਸਾਨ ਹੋ ਸਕਦਾ ਔਰ ਸਾਰੀ ਉਮਰ ਬੰਦੇ ਖੜ੍ਹੇ ਨਹੀਂ ਹੋਣਗੇ ਜੇ ਨੁਕਸਾਨ ਹੋਇਆ ਤਾਂ, ਕਿਉਂਕਿ ਦੁਕਾਨਾਂ ਬਣੀਆਂ ਹੋਈਆਂ ਜਾਂ ਕਿਸੇ ਅੰਦਰ ਪਾਣੀ ਚਲਾ ਜਾਂਦਾ। ਵੈਸੇ ਹੀ ਲੋਕਾਂ ਨੇ ਵਿਚਾਰਿਆਂ ਨੇ ਬੈਂਕਾਂ ਦੇ ਕਰਜ਼ੇ ਲਏ ਪਏ ਆ, ਗਰੀਬ ਲੋਕ ਨੇ, ਉਹਨਾਂ ਦੇ ਘਰਾਂ 'ਚ ਮਸਾਂ ਉਹਨਾਂ ਨੇ ਕੋਈ ਚਾਰ ਕੋਈ ਇੰਤਜ਼ਾਮ ਕੀਤੇ ਉਹਨੇ, ਕੋਈ ਮਸ਼ੀਨਰੀ ਲਾਈ ਹੁੰਦੀ, ਕੋਈ ਫਰਿੱਜ ਲਾਇਆ ਹੁੰਦਾ, ਕੋਈ ਹੋਰ ਕੂਲਰ ਲਾਇਆ ਹੁੰਦਾ। ਤਾਂ ਮੇਰਾ ਮਨ ਰਾਤ ਸਾਰਾ ਵਜਨ ਰਿਹਾ। ਮੈਂ ਸਵੇਰੇ ਇਹਨਾਂ ਨੂੰ ਬੁਲਾਇਆ ਸਾਰੇ ਸਾਥੀਆਂ ਨੂੰ, ਤਾਂ ਐਪਲੀਕੇਸ਼ਨ ਟਾਈਪ ਕਰਾਈ ਆਂਦੇ ਹੀ। ਅਸੀਂ ਡੀ ਮਤਲਬ ਡਿਪਟੀ ਕਮਿਸ਼ਨਰ ਸਾਹਿਬ ਨੇ ਬੜੇ ਸਾਡੇ ਧਿਆਨ ਨਾਲ ਸਾਰੀ ਗੱਲ ਸੁਣੀ ਹੈ। ਅਸੀਂ ਉਹਨਾਂ ਤੋਂ ਲੈ ਕੇ ਮੈਂ ਲਾਸਟ 'ਤੇ ਲਿਖਿਆ ਕਿ ਮੌਜੂਦਾ ਸਮੇਂ ਵਿੱਚ ਰਾਜ ਭਰ ਵਿੱਚ ਤੈਨਾਤ ਉਪ ਮੰਡਲ ਇੰਜੀਨੀਅਰ ਐਸਡੀਓ ਅਤੇ ਉਹਨਾਂ ਦੀ ਟੀਮ ਦੀ ਕਾਰਗੁਜ਼ਾਰੀ 'ਤੇ ਸਾਨੂੰ ਬਿਲਕੁਲ ਭਰੋਸਾ ਨਹੀਂ ਹੈ ਕਿ ਇਹ ਬੰਦੇ ਸਾਡੇ ਕਿਸੇ ਵੀ ਤਕਲੀਫ ਦੇ ਵਿੱਚ ਸਾਨੂੰ ਕਰ ਲੈਣਗੇ। ਤਾਂ ਮੇਰੀ ਹੁਣ ਬੇਨਤੀ ਇੰਨੀ ਸੀਗੀ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਿ ਇੱਥੇ ਕਿਸੇ ਹੋਰ ਬੰਦੇ ਦੀ ਡਿਊਟੀ ਲਾ ਲਓ, ਜਿਹੜਾ ਬੰਦਾ ਟੈਕਨੀਕਲ ਹੋਵੇ, ਯੋਗ ਹੋਵੇ। ਜੋ ਵੀ ਉੱਥੇ ਕੋਈ ਕੰਮ ਹੋਣ ਵਾਲਾ ਕਰ ਦੇਣਾ, ਅਸੀਂ ਖਰਚਾ ਦੇ ਦਾਂਗੇ ਸਾਰਾ। ਨਗਰ ਕੌਂਸਲ ਸਾਰਾ ਸਮਾਨ ਔਰ ਸਾਧਨ ਪ੍ਰੋਵਾਈਡ ਕਰਾ ਦੇਗੀ ਕਿ ਵੀ ਉਹਨੂੰ ਜਿਹੜਾ ਹੈਗਾ ਅਸੀਂ ਸਾਡੇ ਸ਼ਹਿਰ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਉਹਨਾਂ ਨੇ ਕੀ ਵਿਸ਼ਵਾਸ ਦਿਵਾਇਆ ਫਿਰ?
ਨਹੀਂ, ਉਹਨਾਂ ਨੇ ਬਿਲਕੁਲ ਕਿਹਾ ਵੀ ਇਹ ਬਹੁਤ ਗਲਤ ਆ। ਉਹਨਾਂ ਨੇ ਕਿਹਾ ਵੀ ਅੱਛਾ, ਐਸੇ ਹੁਆ, ਐਸੇ ਹੁਆ। ਅਸੀਂ ਕਿਹਾ ਠੀਕ ਹੈ, ਸਾਡਾ ਫਰਜ਼ ਬੜਾ ਦੱਸਣਾ।
ਨਹੀਂ ਪ੍ਰਧਾਨ ਜੀ, ਇਹ ਦੱਸੋ, ਜਦ ਆਪਾਂ ਨੂੰ ਪਤਾ ਹੈ ਇਹ ਜਿਹੜਾ ਸੀਵਰੇਜ ਬੋਰਡ ਡਿਪਾਰਟਮੈਂਟ ਜਿਹੜਾ ਵੀ ਹੈਗਾ, ਵਾਟਰ ਸਪਲਾਈ ਸੀਵਰੇਜ ਬੋਰਡ, ਇਹ ਕੰਮ ਨਹੀਂ ਕਰ ਰਿਹਾ, ਇਹਦੇ ਵਾਸਤੇ ਤੁਸੀਂ ਪੰਜਾਬ ਸਰਕਾਰ ਨੂੰ ਕੋਈ ਚਿੱਠੀ ਲਿਖੀ ਹੈ ਵੀ ਇਹ ਕੰਮ ਨਹੀਂ ਕਰ ਰਿਹਾ?
ਸਰ, ਪ੍ਰੇਮੀ, ਮੈਂ ਤਾਂ
ਔਰ ਜਾਂ ਇਹ ਕੰਮ ਜਿਹੜਾ ਹੈ ਨਗਰ ਕੌਂਸਲ ਨੂੰ ਦਿੱਤਾ ਜਾਵੇ।
ਪ੍ਰੇਮੀ, ਮੈਂ ਤੁਹਾਨੂੰ ਚਿੱਠੀਆਂ ਦਿਖਾ ਦਾਂ। ਇੱਕ ਤਾਂ ਹੁਣ ਮੇਰੇ ਉੱਪਰ ਪਈ ਹੈ। ਪਹਿਲਾਂ ਮੈਂ ਇੱਕ ਚਿੱਠੀ ਲਿਖੀ ਹੈ ਆਪਣਾ ਡਿਪਟੀ ਕਮਿਸ਼ਨਰ ਪਟਿਆਲਾ ਨੂੰ, ਜਦੋਂ ਪਹਿਲਾਂ ਸੀਗੇ ਮੈਡਮ। ਮੈਂ ਉਹ 'ਚ ਲਿਖਿਆ ਵੀ ਇਹਨਾਂ ਦੀ ਮਾੜੀ ਕਾਰਗੁਜ਼ਾਰੀ ਕਰਕੇ ਸਾਡੀ ਇੱਕ ਜੁਆਇੰਟ ਮੀਟਿੰਗ ਬੁਲਾ ਲਓ। ਤੁਹਾਨੂੰ ਮੈਂ ਕਾਪੀ ਦੇ ਦੇਣਾ ਹੁਣੇ ਹੀ।
ਵੀ ਸਾਡੀ ਇੱਕ ਜੁਆਇੰਟ ਮੀਟਿੰਗ ਤੁਹਾਡੇ ਦਫ਼ਤਰ ਵਿੱਚ ਸੀਵਰੇਜ ਬੋਰਡ ਅਧਿਕਾਰੀ ਤੇ ਨਗਰ ਕੌਂਸਲ ਦੇ ਅਸੀਂ ਬੈਠਦੇ ਹਾਂ, ਸਾਡੀ ਸਾਡੀ ਗੱਲ ਸੁਣ ਲਓ, ਜੋ ਸਾਡਾ ਹੈ ਸਾਡਾ ਹੱਲ ਕਰੋ। ਉਹ ਤੋਂ ਬਾਅਦ ਡਿਪਟੀ ਕਮਿਸ਼ਨਰ ਸਾਹਿਬ ਨੇ ਉਹ ਜਿਹੜੀ ਸਾਡੀ ਚਿੱਠੀ ਸੀ ਉਹ ਭੇਜਤੀ ਡਿਪਾਰਟਮੈਂਟ ਨੂੰ। ਡਿਪਾਰਟਮੈਂਟ ਨੇ ਉਹਦੀ ਆਪਣੀ ਮਰਜ਼ੀ ਨਾਲ ਉਹਦਾ ਜਵਾਬ ਜਿਹਾ ਬਣਾ ਕੇ ਸਾਡੀ ਗੱਲਾਂ ਦੇ ਵਿੱਚ ਐਂ ਤੁੱਥ ਮੁੱਥ ਕਰਕੇ ਉਹ ਚਿੱਠੀ ਸਾਨੂੰ ਵਾਪਸ ਭੇਜਤੀ। ਸਾਨੂੰ ਉਦੋਂ ਅਫਸਰਾਂ ਨੇ ਭਰੋਸਾ ਦਵਾਇਆ ਵੀ ਤੁਸੀਂ ਚਿੱਠੀ ਪੱਤਰੀ ਨਾ ਪਾਓ, ਜਿਹੜਾ ਕੰਮ ਅਸੀਂ ਸਾਰਾ ਠੀਕ ਕਰਾਂਗੇ। ਅਸੀਂ ਥੋੜ੍ਹਾ ਜਿਹਾ ਨੂੰ ਫਿਰ ਸਮਾਂ ਦੇ ਦਿੱਤਾ। ਹੁਣ ਇਹ ਤੁਹਾਨੂੰ ਮੈਂ ਚਿੱਠੀ ਦਿਖਾ ਰਿਹਾ। ਇਹ ਜਿਹੜਾ ਮੁੱਖ ਇੰਜੀਨੀਅਰ ਹੈਗਾ, ਜਿਹੜੇ ਤੁਹਾਡੇ ਚੀਫ ਇੰਜੀਨੀਅਰ ਨੇ ਇਹਨਾਂ ਦੇ ਵਾਟਰ ਸਪਲਾਈ ਸੀਵਰੇਜ ਬੋਰਡ ਦੇ, ਇਹ ਚਿੱਠੀ ਮੈਂ ਹੁਣੇ ਤਾਜ਼ੀ ਲਿਖੀ ਹਾਲੇ। ਉਹਨਾਂ ਨੂੰ ਮੈਂ ਲਿਖਿਆ, ਇਹ ਮੁੱਖ ਕਾਰਜਕਾਰੀ engineer Punjab water supply sewerage board, sector 26 ਮੱਧ ਮਾਰਗ, ਚੰਡੀਗੜ੍ਹ। ਇਹਨਾਂ 'ਚ ਵਿਸ਼ਾ ਕੀ ਹੈ? ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਦੇ ਕੰਮਕਾਰ ਵਿੱਚ ਸੁਧਾਰ ਲਿਆਉਣ ਲਈ ਲੋੜੀਂਦੇ ਉਪਰਾਲੇ ਕਰਨ ਲਈ ਆਪ ਜੀ ਦੇ ਵਿਭਾਗ ਦੇ ਉੱਚ ਅਧਿਕਾਰੀ ਨੁਮਾਇੰਦੇ ਦੀ ਹਾਜ਼ਰੀ ਵਿੱਚ ਨਗਰ ਕੌਂਸਲ ਦੇ ਹਾਊਸ ਦੀ ਮੀਟਿੰਗ ਬੁਲਾਉਣ ਸੰਬੰਧੀ। ਮੈਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਉੱਚ ਅਧਿਕਾਰੀ ਆਪਣਾ ਭੇਜੋ ਟੈਕਨੀਕਲ, ਸਾਡੇ ਹਾਊਸ ਦੀ ਸਾਡੀ ਮੀਟਿੰਗ 'ਚ ਬੈਠੇ, ਸਾਡੇ ਸਾਰੇ ਵਾਰਡਾਂ ਦੇ ਐਮਸੀਆਂ ਦੀ ਤਕਲੀਫਾਂ ਸੁਣੇ ਔਰ ਉਹਦੇ ਵਿੱਚ ਦੱਸੇ ਵੀ ਇਹਦਾ ਹੱਲ ਕਿਵੇਂ ਹੋ ਸਕਦਾ। ਪਰ ਮੈਨੂੰ ਬੜਾ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੀ ਚਿੱਠੀ ਭੇਜੀ ਹੈ, ਦੇਖੋ ਇਹ ਹੈ 5/6/24 ਦੀ, ਠੀਕ ਹੈ ਨਹੀਂ? ਅੱਜ ਤਕਰੀਬਨ ਉਹਨੂੰ 25 ਦਿਨ ਹੋ ਚੁੱਕੇ ਆ, ਕਿਸੇ ਨੇ ਮੈਨੂੰ ਕੋਈ ਰਿਸਪੌਂਸ ਨਹੀਂ ਦਿੱਤਾ। ਇਹਦਾ ਕਾਪੀ ਕਾਰਜਸਾਧਕ ਅਫਸਰ ਨੂੰ ਵੀ ਕੀਤੀ ਗਈ ਹੈ। ਮਤਲਬ ਪ੍ਰੇਮੀ ਜੀ, ਮੈਂ ਆਪਣੀ ਡਿਊਟੀ ਸਮਝ ਕੇ ਜੋ ਮੇਰੇ ਤੋਂ ਹੋ ਸਕਦਾ।
ਐਮਐਲਏ ਸਾਹਿਬ ਨੂੰ ਵੀ ਭੇਜੀ ਹੈ ਇਸ ਕਾਪੀ?
ਦੇਖੋ, ਐਮਐਲਏ ਸਾਹਿਬ ਮੀਟਿੰਗ ਵਿੱਚ ਹੁੰਦੇ ਆ ਸਾਡੀ, ਹੁਣ ਕਦੋਂ ਮੀਟਿੰਗਾਂ 'ਚ ਨਹੀਂ ਆਏ। ਉਹਨਾਂ ਨੂੰ ਸਾਰੇ ਹਾਲਾਤ ਅਸੀਂ ਦੱਸੀ ਜਾਂਦੇ ਹਾਂ। ਉਹਨਾਂ ਨੂੰ ਜੇ ਕਾਪੀ ਤੋਂ, ਜਦੋਂ ਪ੍ਰਤੱਖ ਹੀ ਦੇਖ ਰਿਹਾ ਬੰਦਾ, ਫਿਰ ਕਾਪੀ ਦੀ ਲੋੜ ਨਹੀਂ ਹੁੰਦੀ। ਸਾਨੂੰ ਕਦੀ ਕਿਸੇ ਨੇ ਬੁਲਾ ਕੇ ਨਹੀਂ ਪੁੱਛਿਆ। ਦੇਖੋ, ਜੇ ਸਾਡੇ ਕੋਲ ਐਮਸੀ ਜਿੰਨੇ ਹੈਗੇ ਕੁਝ, ਚਲੋ ਕੁਝ ਜਿਹੜੇ ਕਾਂਗਰਸ ਦੇ ਐਮਸੀ ਜਿਹੜੇ ਜਿਹੜੇ ਸਾਡੇ ਨਾਲ ਹੈਗੇ ਆ, ਅਸੀਂ ਉਹਨਾਂ ਨੂੰ ਛੱਡ ਦਈਏ। ਜਿਹੜੇ ਉਹਨਾਂ ਦੇ ਐਮਸੀ ਹੈਗੇ ਆ, ਜਿਹੜੇ ਉਹਨਾਂ ਨੂੰ ਸਮਰਥਨ ਦੇ ਰਹੇ ਆ, ਉਹ ਕਿਹੜੇ ਸੀਵਰੇਜ ਬੋਰਡ ਕਰਕੇ ਯਾਰ ਖੁਸ਼ ਨੇ? ਗੱਲ ਇਹ ਵੀ ਜੇ ਤਾਂ ਉਹ ਕਹਿੰਦੇ ਵੀ ਹਾਂ ਬੱਲੇ ਬੱਲੇ ਬਹੁਤ ਸੋਹਣਾ, ਅਸੀਂ ਕਹਿੰਦੇ ਮਾੜਾ ਮਾੜਾ, ਫਿਰ ਤਾਂ ਗੱਲ ਹੈਗੀ ਹੈ। ਉਹ ਵੀ ਕਹਿੰਦੇ ਵੀ ਗਲਤ ਕੰਮ। ਸਮੱਸਿਆ ਤੱਕ ਮਸ਼ੀਨਾਂ ਲੈ ਕੇ ਦੇਤੀਆਂ, ਠੀਕ ਹੈ, ਦੋ ਸੀਵਰ ਲਾਈਨ ਮਸ਼ੀਨਾਂ ਦੇਤੀਆਂ, ਕੋਈ ਖਰਚੇ ਦੀ ਕਮੀ ਨਹੀਂ ਹੈ, ਕੋਈ ਪੈਸੇ ਦੀ ਕਮੀ ਨਹੀਂ ਹੈ, ਜੋ ਮੰਗਦੇ ਸੀ ਦੇ ਦਿੰਦੇ ਆ। ਤੇ ਉਸ ਤੋਂ ਬਾਅਦ ਵੀ ਜੇ ਸਾਨੂੰ ਰਿਜ਼ਲਟ ਨਹੀਂ ਆਉਂਦੇ, ਸਾਨੂੰ ਬੜੀ ਤਕਲੀਫ ਹੁੰਦੀ ਹੈ।
ਪ੍ਰਧਾਨ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਸੀਵਰੇਜ ਬੋਰਡ ਦੇ ਡਿਪਾਰਟਮੈਂਟ ਦੇ ਖਿਲਾਫ ਲਿਖਿਆ, ਅਧਿਕਾਰੀ ਦੇ ਖਿਲਾਫ, ਹੁਣ ਈਓ ਬਾਰੇ ਤੁਸੀਂ ਕਿਹਾ ਕਿ ਈਓ ਨੂੰ ਬੁਲਾਇਆ, ਉੱਥੇ ਨਹੀਂ ਗਏ। ਕੁਝ ਦਿਨ ਪਹਿਲੇ ਉੱਥੇ ਟਾਹਲੀ ਚੌਕ ਧਰਨਾ ਲੱਗਿਆ ਸੀਗਾ, ਤੁਸੀਂ ਈਓ ਨੂੰ ਬੁਲਾਇਆ, ਉਸ ਟਾਈਮ ਨਹੀਂ ਆਇਆ, ਬਾਅਦ ਚ ਆਏ। ਕੀ ਤੁਸੀਂ ਇਹ ਜਿਹੜਾ ਈਓ ਕਰ ਰਿਹਾ ਜਾਂ ਜੋ ਵੀ ਇਹਦੀ ਡਿਊਟੀ ਬਣ ਰਹੀ ਹੈ, ਕਿਆ ਤੁਸੀਂ ਈਓ ਦੇ ਖਿਲਾਫ ਵੀ ਲਿਖਿਆ ਹੈ ਜਾਂ ਲਿਖੋਗੇ ਕੁਝ ਇਦਾਂ ਦੀ ਗੱਲ?
ਦੇਖੋ, ਪਤਾ ਕਿਆ ਹੈ ਜੀ, ਮੈਂ ਨਾ ਪੋਜ਼ਿਟਿਵ ਹੋ ਕੇ ਚੱਲਣਾ ਚਾਹੁੰਦਾ। ਮੈਂ ਸਮਝਦਾ ਕਿ ਜੋ ਪਿਆਰ ਅਸੀਂ ਆਪਣੇ ਸ਼ਹਿਰ ਨਾਲ ਕਰਦੇ ਆ, ਆਪਣੇ ਲੋਕਾਂ ਨਾਲ ਕਰਦੇ ਆ, ਉਹ ਸ਼ਾਇਦ ਜਿਹੜੇ ਬਾਹਰੋਂ ਅਫਸਰ ਆਉਂਦੇ ਆ, ਉਹਨਾਂ ਦੇ ਮਨ 'ਚ ਉਹ ਚੀਜ਼ ਨਹੀਂ ਹੁੰਦੀ। ਉਹਨਾਂ ਦੇ ਮਨ ਕਿਆ ਦਰਦ ਹੈ? ਜੇ ਕੱਲ੍ਹ ਨੂੰ ਮੈਂ ਕਹਿ ਰਿਹਾ ਵੀ ਤੁਸੀਂ ਆ ਜਾਓ, ਬੜੇ ਹਾਲਤ ਖਰਾਬ ਨੇ ਉਰੇ, ਜੇ ਤੁਹਾਨੂੰ ਮੇਰੀ ਗੱਲ ਦਾ ਯਕੀਨ ਨਾ ਹੋਵੇ ਨਾ, ਤੁਸੀਂ ਮੇਰੇ ਨਾਲ ਚੱਲੋ ਜਾਂ ਆਪ ਚਲੇ ਜਾਓ, ਮੇਰਾ ਬੰਦਾ ਤੁਹਾਡੇ ਨਾਲ ਜਾਂਦਾ, ਤੁਸੀਂ ਅੱਖਾਂ ਨਾਲ ਦੇਖ ਲਿਓ ਖੜ ਕੇ ਵੀ ਕਿਆ ਐਡੀ ਖਤਰਨਾਕ ਸਥਿਤੀ ਵਿੱਚ ਬੰਦਾ ਕੁਛ ਚੁੱਪ ਰਹਿ ਸਕਦਾ?
ਜੇ ਉਹਨਾਂ ਨੂੰ ਠੀਕ ਨਹੀਂ ਲੱਗਿਆ ਵੀ ਮੈਂ ਮੌਕੇ ਤੇ ਕਿਉਂ ਜਾਵਾਂ,
ਜੇ ਕੋਈ
ਤਾਂ ਇਹ ਉਹਨਾਂ ਦੀ ਮੈਂ ਸੋਚ ਬਾਰੇ ਕਿਆ
ਜੇ ਕੋਈ ਅਧਿਕਾਰੀ ਬੇਦਰਦ ਬਣਿਆ ਹੋਇਆ, ਠੀਕ ਹੈ, ਉਹਨੂੰ ਦਰਦ ਨਹੀਂ ਆ ਰਿਹਾ, ਤਾਂ ਅਸੀਂ ਉਹਦੇ ਖਿਲਾਫ ਵੀ ਸਾਨੂੰ ਕੁਝ ਨਾ ਕੁਝ ਮਤਾ ਪਾਉਣਾ ਚਾਹੀਦਾ ਜਾਂ ਅੱਗੇ ਗੱਲ ਹੋਣੀ ਚਾਹੀਦੀ।
ਦੇਖੋ ਬਗੈਰ ਇਹ ਸਾਡਾ ਤੋਂ ਸਭ ਤੋਂ ਵੱਡਾ ਪਲੇਟਫਾਰਮ ਹੈ ਸਾਡੀ ਨਗਰ ਕੌਂਸਲ ਦੀ ਮੀਟਿੰਗ। ਹੁਣ ਐਸਡੀਓ ਸਾਹਿਬ ਬਾਰੇ ਮੈਂ ਵੀ ਸਾਰਾ ਦੱਸਿਆ। ਅਗਲੀ ਵਾਰ ਜਿਹੜੇ ਹੁਣ ਹਾਲਾਤ ਬਣੇ ਨੇ, ਰੱਬ ਸੁੱਖ ਸ਼ਾਂਤੀ ਰੱਖੇ, ਸਾਨੂੰ ਕੋਈ ਦਿੱਕਤ ਨਾ ਆਵੇ ਸ਼ਹਿਰ ਵਾਸੀਆਂ ਨੂੰ, ਘੱਟੋ ਘੱਟ ਇਸ ਪੁਆਇੰਟ ਤੇ ਦਿੱਕਤ ਨਾ ਆਵੇ ਜਿਹੜਾ ਪੁਆਇੰਟ ਅਸੀਂ ਚੱਕਤਾ। ਜੇ ਦਿੱਕਤ ਆਏਗੀ ਫਿਰ ਤਾਂ ਸਾਰੇ ਬੰਦੇ ਜਵਾਬਦੇਹ ਹੋਣਗੇ। ਮੈਂ ਤਾਂ ਮੀਟਿੰਗ ਕਹਿਤਾ, ਹਾਂਜੀ ਸਾਥੀਓ, ਕਹਿਤਾ ਸੀਗਾ ਮੈਂ ਐਸਡੀਓ ਨੂੰ ਵੀ ਸ਼ਹਿਰ ਡੁੱਬਿਆ ਤਾਂ you are responsible, ਸਾਰੇ ਹਾਊਸ ਕਹਿਤਾ ਮੈਂ।
ਨਹੀਂ, ਜੇ ਸੀਵਰੇਜ ਬੋਰਡ ਰਿਸਪੌਂਸੀਬਲ ਹੋਏਗਾ ਤਾਂ ਨਗਰ ਕੌਂਸਲ ਵੀ ਬਰਾਬਰ ਦਾ ਜ਼ਿੰਮੇਵਾਰ ਗਿਣਿਆ ਜਾਏਗਾ ਨਾ। ਜੇ ਨਗਰ ਕੌਂਸਲ ਤੇ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਸ਼ਹਿਰ ਦੀ ਸਮੱਸਿਆਵਾਂ ਦਾ ਹੱਲ ਕਰਨਾ, ਸ਼ਹਿਰ ਦੇ ਲੋਕਾਂ ਨੂੰ ਸੁਵਿਧਾ ਦੇਣਾ। ਜੇ ਹੁਣ ਅਧਿਕਾਰੀ ਹੀ ਇਗਨੋਰ ਕਰ ਰਿਹਾ ਜਾਣਬੁੱਝ ਕੇ, ਤਾਂ ਇਹਦੇ ਮਤਲਬ ਜੇ ਕਾਨੂੰਨੀ ਕੀ ਹੁੰਦੀ, ਜੇ ਨਗਰ ਕੌਂਸਲ ਵੀ ਬਰਾਬਰ ਜ਼ਿੰਮੇਵਾਰ ਗਿਣਿਆ
ਨਹੀਂ, ਨਗਰ ਕੌਂਸਲ ਦੇ ਹੁਣ ਜਦੋਂ ਮੈਂ ਜਿਹੜੀ ਚੀਜ਼ ਲਿਖੀ ਹੈ, ਜੇ ਈਓ ਸਾਹਿਬ ਉਸ ਕੰਮ ਦਾ ਸਹੀ ਹੱਲ ਕੱਢ ਦਿੰਦੇ, ਮੇਰੇ ਨਾਲ ਖੜ ਜਾਂਦੇ ਆ ਕੇ, ਤਾਂ ਸ਼ਾਇਦ ਮੈਨੂੰ ਡਿਪਟੀ ਕਮਿਸ਼ਨਰ ਜਾ ਕੇ ਫਰਿਆਦ ਨਾ ਕਰਨੀ ਪੈਂਦੀ। ਅਸੀਂ ਗਏ ਹਾਂ ਉੱਥੇ, ਸਾਡੇ ਜ਼ਿਲ੍ਹੇ ਦੇ ਸਭ ਤੋਂ ਵੱਡੇ ਅਫਸਰ ਨੇ। ਸਾਡਾ ਫਰਜ਼ ਹੈਗਾ ਕਿ ਅਸੀਂ ਇਸ ਬਹੁਤ ਹੀ ਸੀਰੀਅਸ, ਘੱਟ ਸੀਰੀਅਸ ਨਹੀਂ, ਬਹੁਤ ਹੀ ਸੀਰੀਅਸ ਮੁੱਦੇ ਬਾਰੇ, ਜਿਹਦੇ ਬਾਰੇ ਬੰਦਾ ਕੋਈ ਸਮਝੌਤਾ ਕਰ ਹੀ ਨਹੀਂ ਸਕਦਾ, ਦੱਸਣਾ ਸਾਡੀ ਡਿਊਟੀ ਹੈਗੀ ਹੈ। ਅਸੀਂ ਉਹਨਾਂ ਨੂੰ ਦੱਸਿਆ। ਉਸ ਤੋਂ ਬਾਅਦ ਅਸੀਂ ਸਿਰਫ ਉਹਦਾ ਡਿਪੈਂਡ ਨਹੀਂ ਕਰਿਆ। ਅਸੀਂ 1000 ਕੱਟਾ ਰੇਤਾ ਦਾ ਭਰਾ ਕੇ 1000 ਅੱਜ ਸਾਡਾ ਤਿਆਰ ਹੋ ਜਾਊਗਾ, ਇਹ ਉੱਥੇ ਪਹੁੰਚਾ ਦਾਂਗੇ, ਤਾਂ ਕਿ ਜੇ ਕੋਈ ਕਮੀ ਰਹਿ ਜਾਂਦੀ ਹੈ, ਅਸੀਂ ਇਹ ਨਾ ਕਹੀਏ ਅਸੀਂ ਕੱਲ੍ਹ ਨੂੰ ਡਿਪਟੀ ਕਮਿਸ਼ਨਰ ਕਸੂਰ ਕੱਢੀ ਜਾਈਏ ਵੀ ਉਹਨਾਂ ਨੇ ਸੁਣੀ ਨਹੀਂ। ਹੋ ਸਕਦਾ ਉਹਨਾਂ ਨੂੰ ਦਫ਼ਤਰੀ ਕੰਮ ਦੇ ਵਿੱਚ ਇੱਕ ਦੋ ਦਿਨਾਂ ਚ ਲੱਗ ਜਾਣਾ ਇਸ ਕੰਮ ਵਿੱਚ, ਤੇ ਅੱਜ ਹੀ ਹੁਣ ਪਾਣੀ ਆ ਜਾਵੇ। ਅਸੀਂ ਤਾਂ ਤਿਆਰ ਬੈਠੇ ਹਾਂ ਸਾਰੇ, ਮੈਂ ਸਾਥੀ ਮੈਂ ਸਾਰੇ ਅਲਰਟ ਕਰੇ ਹੋਏ। ਮੈਂ ਤੁਹਾਨੂੰ ਭਾਈ ਜਦੋਂ ਵੀ ਲੋੜ ਪਏਗੀ ਉਦੋਂ ਭੱਜਣਾ ਪੈਣਾ। ਤੂੰ ਦੇਖੋ, ਕੋਵਿਡ ਦੇ ਦਿਨਾਂ ਦੇ ਵਿੱਚ ਅਸੀਂ ਕਿਸੇ ਨੇ ਪਿੱਠ ਨਹੀਂ ਦਿਖਾਈ, ਸਾਡੀ ਸਾਰੀ ਟੀਮ ਬੈਠੀ ਹੈ। ਅਸੀਂ ਨਗਰ ਕੌਂਸਲ ਦੇ ਕਰਮਚਾਰੀਆਂ ਦੀ ਮਦਦ ਵੀ ਲਈ, ਠੀਕ ਹੈ ਜੀ, ਹੈਲਪਲਾਈਨ ਖੋਲੀ, ਹੈਲਪਲਾਈਨ 'ਤੇ ਫੋਨ ਆਉਂਦਾ ਸੀਗਾ, ਸਾਡੇ ਫਾਇਰ ਬ੍ਰਿਗੇਡ ਦੇ ਸਾਡੇ ਮੁਲਾਜ਼ਮ ਜਾਂਦੇ ਸੀਗੇ ਉੱਥੇ, ਘਰ ਦੀ ਜਾ ਕੇ ਨੋਟ ਕਰੇ ਆਉਂਦੇ ਸੀਗੇ ਰਿਕੁਆਇਰਮੈਂਟ। ਫਿਰ ਅਸੀਂ ਬਿਰਧ ਆਸ਼ਰਮ ਤੋਂ ਅਸੀਂ ਪੂਰਾ ਜਿਹੜਾ ਉੱਥੋਂ ਆਪਣਾ ਮੁਹਿੰਮ ਚਲਾਈ। ਸਾਡੇ ਕੰਬੋਜ ਸਾਹਿਬ ਵੀ ਨਾਲ ਸੀਗੇ, ਸਾਡੇ ਸਾਰੇ ਐਮਸੀ ਨਾਲ ਸੀਗੇ। ਅਸੀਂ ਇਕੱਲੇ ਇਕੱਲੇ ਘਰ ਦੇ ਵਿੱਚ ਜਿੱਥੇ ਕੋਸ਼ਿਸ਼ ਕੀਤੀ ਵੀ ਅਸੀਂ ਉਹਨਾਂ ਦੀ ਮਦਦ ਕਰ ਸਕੀਏ। ਪੈਸਾ ਤੁਹਾਡੇ ਵਰਗੇ ਸੱਜਣਾਂ ਤੋਂ ਅਸੀਂ ਦਾਨ ਮੰਗਿਆ, ਅਸੀਂ ਕਿਹਾ ਜੀ ਅਸੀਂ ਦਿੱਤਾ ਆਪਣੇ ਕੋਲੋਂ, ਜੋ ਸਾਡਾ ਸਮਰੱਥਾ ਸੀ ਸਾਡੇ ਸਾਥੀਆਂ ਨੇ ਅਸੀਂ ਪਾਇਆ। ਬਾਕੀ ਅਸੀਂ ਜਿਹੜੇ ਸਮਰੱਥ ਬੰਦੇ ਸੀਗੇ, ਅਸੀਂ ਉਹਨਾਂ ਤੋਂ ਮਦਦ ਲਈ ਸੀਗੀ ਔਰ ਕੋਸ਼ਿਸ਼ ਕੀਤੀ ਕਰਿਆ। ਹੁਣ ਵੀ ਜਦੋਂ ਇਹ ਜਿਹੜੀ ਸਾਨੂੰ ਦਿੱਕਤ ਆ ਰਹੀ ਹੈ, ਜੇ ਪਰਮਾਤਮਾ ਨਾ ਕਰੇ ਕੋਈ ਇਹੋ ਜਿਹੀ ਲੋੜ ਪਵੇ, ਪਰ ਅਸੀਂ ਸਾਰੇ ਇਸ ਗੱਲ ਲਈ ਤਤਪਰ ਹੈਗੇ, ਸਾਡੀ ਸਾਰੀ ਟੀਮ ਤਤਪਰ।